ਹਰਸਿਮਰਤ ਕੌਰ ਬਾਦਲ ਕੱਲ੍ਹ ਲਾਈਵ ਹੋ ਕੇ ਕਹਿ ਰਹੀ ਸੀ ਕਿ ਇਸ ਪਰਿਵਾਰ ਨੂੰ, ਮਜੀਠੀਆ ਪਰਿਵਾਰ ਨੂੰ ਅੱਜ ਤੱਕ ਕਿਸੇ ਨੇ ਹੱਥ ਨਹੀਂ ਪਾਇਆ ਤੇ ਤੂੰ ਕਿਹੜੇ ਬਾਗ ਦੀ ਮੂਲੀ ਹੈ, ਭਗਵੰਤ ਮਾਨ ਨੂੰ ਕਿਹਾ ਸੀ। ਬੀਬੀ ਜੀ, ਪਹਿਲੀ ਗੱਲ ਇਸ ਪਰਿਵਾਰ ਨੂੰ ਹੱਥ ਕਿਉਂ ਨਹੀਂ ਪਾਇਆ? ਕਿਉਂਕਿ ਆਪਾਂ ਸਰੋਪੇ ਲਏ ਆ ਬੰਦੇ ਮਰਵਾ ਕੇ। ਹੁਣ ਭਗਵੰਤ ਮਾਨ ਹੈ, ਇਹਨੇ ਮਤਲਬ ਜਿਹੜਾ ਹੈਗਾ ਸਹੀ ਕੰਮ ਕੀਤਾ। ਤੇ ਤੁਸੀਂ ਕਹੀ ਜਾਂਦੇ ਹੋ ਵੀ ਕਿਹੜੀ ਬਾਗ ਦੀ ਮੂਲੀ ਹੈ, ਤੇ ਹੁਣ ਤੁਹਾਡਾ ਸਾਰਾ ਅਕਾਲੀ ਦਲ ਕਹੀ ਜਾਂਦਾ ਵੀ ਭਗਵੰਤ ਮਾਨ ਬਾਗ ਦੀ ਮੂਲੀ ਨਹੀਂ ਤਾਂ ਮੂਲਾ ਨਿਕਲਿਆ। ਤੇ ਵਿਜੀਲੈਂਸ ਹੁਣ ਪਟਾ ਚਾੜ੍ਹੀ ਬੈਠੀ ਹੈ ਬਿਕਰਮ ਮਜੀਠੀਏ ਤੇ, ਤੇ ਸੱਤ ਦਿਨਾਂ ਦਾ ਲਿਆ ਰਿਮਾਂਡ। ਤੇ ਹੁਣ ਉਹ ਪੁੱਟ ਪੁੱਟ ਬੋਲੀ ਜਾਂਦਾ ਵੀ ਆਹ ਵੀ ਨਾਲ ਸੀ ਮੇਰੇ, ਉਹ ਵੀ ਨਾਲ ਸੀ ਮੇਰੇ, ਆਹ ਵੀ ਨਾਲ ਸੀ। ਹੁਣ ਜਿਹੜੇ ਉਹ ਰੈਲੀਆਂ ਮੁਜ਼ਾਹਰੇ ਕਰਦੇ ਸੀ, ਸੜਕਾਂ ਤੇ ਆਉਂਦੇ ਸੀ, ਇਹਦੇ ਪਾਛੜੂ ਕਹਿ ਸਕਦੇ ਹਾਂ ਆਪਾਂ, ਤੇ ਉਹ ਹੁਣ ਫਰਾਰ ਦੱਸੇ ਜਾ ਰਹੇ ਹੈ। ਤੇ ਕਈ ਵਾਰੀ ਨਾ ਲੋੜ ਤੋਂ ਵੱਧ ਬੋਲਣਾ ਮਹਿੰਗਾ ਪੈ ਜਾਂਦਾ ਤੇ ਹੰਕਾਰ ਆ ਬੰਦੇ ਦੇ ਵਿੱਚੋਂ ਜਾਂਦਾ ਨਹੀਂ ਹੁੰਦਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਪੈਸੇ ਨਾਲ ਹੀ ਤੇ ਜਾਂ ਆਪਣੀ ਸ਼ੋਹਰਤ ਨਾਲ ਹੀ ਕਿਸੇ ਨੂੰ ਖਰੀਦ ਸਕਦੇ ਹੋ। ਜੇ ਕੋਈ ਗੱਲ ਨਹੀਂ, ਜੇ ਉਹ ਛੋਟੇ ਘਰ ਦਾ ਧੀ ਪੁੱਤ ਮੁੱਖ ਮੰਤਰੀ ਬਣ ਗਿਆ ਤਾਂ ਉਹਦੇ 'ਚ ਇੱਕ ਕੁਆਲਿਟੀ ਤਾਂ ਹੈ ਨਾ, ਪੰਜਾਬ ਪ੍ਰਤੀ ਦਰਦ ਹੈਗਾ। ਉਹਨੇ ਤਾਂ ਕੱਲ੍ਹ ਲਾਈਵ ਹੋ ਕੇ ਵੀ ਕਹਿਤਾ, ਜੇ ਮੇਰੀ ਪੰਜਾਬ ਦੀ ਖਾਤਰ ਜਾਨ ਵੀ ਚਲੀ ਜਾਵੇ ਤਾਂ ਕੋਈ ਪਰਵਾਹ ਨਹੀਂ। ਤੇ ਤੁਸੀਂ ਕੀਤੇ ਆ ਸਮਝੌਤੇ ਬੀਬਾ ਜੀ ਪਾਰਟੀਆਂ ਦੇ ਵਿੱਚ। ਤੇ ਅੱਜ ਵੀ ਜੇ ਬੀਜੇਪੀ ਦੀ ਕਾਲ ਆ ਜੇ ਕਿ ਬੀਬਾ ਜੀ ਤੈਨੂੰ ਮੰਤਰੀ ਲੈਨੇ ਆ, ਤਾਂ ਤੁਸੀਂ ਜਿਹੜਾ ਹੈਗਾ ਭੱਜੇ ਜਾਓਗੇ, ਕਿਉਂਕਿ ਇੱਕ ਬੰਦਾ ਹੁੰਦਾ ਸਵਾਰਥੀ, ਇੱਕ ਹੁੰਦਾ ਨਿਰਸਵਾਰਥੀ। ਹੁਣ ਇਸ ਪਰਿਵਾਰ ਨੂੰ ਹੱਥ ਨਹੀਂ ਪਾਇਆ ਕਿਸੇ ਨੇ, ਤੁਹਾਡਾ ਬਿਆਨ ਹੈ, ਕਿਉਂਕਿ ਤੁਹਾਡੀਆਂ ਇੱਕ ਦੂਜੇ ਨਾਲ ਰਿਸ਼ਤੇਦਾਰੀਆਂ ਹੈ, ਕੈਰੋਂ ਪਰਿਵਾਰ ਨਾਲ ਰਿਸ਼ਤੇਦਾਰੀ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਚਾਚਾ ਕਹਿੰਦਾ ਹੈ ਬਿਕਰਮ ਮਜੀਠੀਆ, ਔਰ ਉਹਦੇ ਸੱਤਿਆਜੀਤ ਨਾਲ ਚੰਗੇ ਸੰਬੰਧ ਵੀ ਸੀ, ਉਹ ਦੱਸ ਰਿਹਾ ਕੈਪਟਨ ਅਮਰਿੰਦਰ ਸਿੰਘ। ਤੇ ਇਹ ਜਿਹੜਾ ਹੈਗਾ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਮੁੱਖ ਮੰਤਰੀ ਬਣਿਆ, ਤਿੰਨ ਕਰੋੜ ਦੇ ਜਿਹੜੇ ਪੰਜਾਬ ਦੇ ਲੋਕਾਂ ਨੇ ਚੁਣਿਆ, ਜਿਹੜੇ ਵਾਅਦੇ ਕਰੇ ਸੀ ਹੁਣ ਕਰੀ ਜਾਂਦਾ ਕੱਲਾ ਪੂਰੇ, ਪਰ ਟਾਈਮ ਲੱਗਦਾ। ਹੁਣ ਹੋ ਸਕਦਾ ਇਹਦੇ ਐਮਐਲਏ ਵੀ ਵਿੱਚੋਂ ਵਿਰੁੱਧ ਹੋਣ, ਹੋ ਸਕਦਾ ਇਹਦੇ ਮੰਤਰੀ ਵਿਰੁੱਧ ਹੋਣ, ਅਫਸਰਸ਼ਾਹੀ ਹੈ ਜਿਹੜੀ ਉਹ ਤਾਂ ਵਿਰੁੱਧ ਹੁੰਦੀ ਹੁੰਦੀ ਹੈ, ਕਿਉਂਕਿ ਤੁਹਾਡੇ ਰਾਜਾਂ ਦੇ ਵਿੱਚ, ਕਾਂਗਰਸ ਦੇ ਰਾਜ ਦੇ ਵਿੱਚ ਬਿਊਰੋਕ੍ਰੇਸੀ ਹੈ ਜਿਹੜੀ ਹਾਵੀ ਰਹੀ ਹੈ। ਜੇ ਬਿਊਰੋਕ੍ਰੇਸੀ ਹਾਵੀ ਸੀ ਤਾਂ ਹੀ ਹਰਿਮੰਦਰ ਸਾਹਿਬ ਤੇ ਅਟੈਕ ਹੋ ਗਿਆ, ਜੇ ਬਿਊਰੋਕ੍ਰੇਸੀ ਹਾਵੀ ਸੀ ਤਾਂ ਹੀ ਦਿੱਲੀ ਦੰਗੇ ਹੋ ਗਏ, ਜੇ ਬਿਊਰੋਕ੍ਰੇਸੀ ਹਾਵੀ ਸੀ ਤਾਂ ਹੀ ਜਿਹੜਾ ਹੈਗਾ ਤੁਹਾਡੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਿਆ, ਜੇ ਬਿਊਰੋਕ੍ਰੇਸੀ ਹਾਵੀ ਸੀ ਤਾਂ ਹੀ ਜਿਹੜਾ ਹੈਗਾ ਗੋਲੀ ਚੱਲ ਗਈ ਸੀ, ਜੋ ਨਿਹੱਥੇ ਸਿੰਘਾਂ ਤੇ ਜੋ ਮਤਲਬ ਆਪਦਾ ਪਾਠ ਪੂਜਾ ਕਰ ਰਹੇ ਸੀ, ਮੁਜ਼ਾਹਰਾ ਕਰ ਰਹੇ ਸੀ, ਰੋਸ ਕਰ ਰਹੇ ਸੀ, ਕਿਉਂਕਿ ਤੁਹਾਡੇ ਰਾਜ ਦੇ ਵਿੱਚ ਬਿਊਰੋਕ੍ਰੇਸੀ ਹਾਵੀ ਰਹੀ ਹੈ, ਡੈਮੋਕ੍ਰੇਸੀ ਹੈ ਜਿਹੜੀ ਉਹਦੇ ਤੁਸੀਂ ਚੱਲਣ ਨਹੀਂ ਦਿੰਦੇ ਸੀ। ਜਿੰਨੇ ਵੀ ਬਾਦਲ ਸਾਹਿਬ ਕਿਸੇ ਨੂੰ ਕੋਈ ਚੇਅਰਮੈਨ ਲਾਉਂਦਾ ਸੀ, ਕਿਸੇ ਨੂੰ ਮੰਤਰੀ ਬਣਾਉਂਦਾ ਸੀ, ਉਹਦੀ ਚੱਲਣ ਨਹੀਂ ਦਿੰਦਾ ਸੀ। ਉਹਦਾ ਕੋਡ ਵਰਡ ਸੀ, ਅਫਸਰਾਂ ਨੂੰ ਕਹਿ ਦਿੰਦਾ ਸੀ ਕਿ ਇਹਦਾ ਮਾੜਾ ਮੋਟਾ ਕੰਮ ਕਰੀ ਜਾਓ। ਜੇ ਹੁਣ ਜ਼ਿਲ੍ਹੇ ਦੇ ਐਸਐਸਪੀ ਨੂੰ ਕਹਿਤਾ ਵੀ ਮੇਰੇ ਬਿਨਾਂ ਕੰਮ ਨਹੀਂ ਕਰਨੀ, ਉਹ ਜੇ ਥਾਣੇ 'ਚ ਜਾਂਦੇ ਆ ਜਥੇਦਾਰ, ਉਹਨਾਂ ਦਾ ਮਾੜਾ ਮੋਟਾ ਖਾਲ ਪਈ ਦਾ ਰੌਲਾ ਹੁੰਦਾ। ਜਿਹੜੇ ਵੱਡੇ ਕੰਮ ਹੈ, ਹੁਣ ਜ਼ਿਲ੍ਹੇ ਦੇ ਐਸਐਸਪੀ ਨੂੰ ਕਹਿਤਾ ਵੀ ਮੇਰੇ ਬਿਨਾਂ ਕਰੀ ਨਾ, ਰੇਂਜ ਦੇ ਡੀਆਈਜੀ ਨੂੰ ਕਹਿਤਾ, ਡੀਜੀਪੀ ਨੂੰ ਕਹਿਤਾ, ਚੀਫ ਸੈਕਟਰੀ ਨੂੰ ਕਹਿਤਾ, ਇਹਦਾ ਮਤਲਬ ਫਿਰ ਜਿਹੜੀ ਹੈਗੀ ਡੈਮੋਕ੍ਰੇਸੀ ਨਾਲੋਂ ਬਿਊਰੋਕ੍ਰੇਸੀ ਹਾਵੀ ਹੋ ਗਈ। ਤੁਸੀਂ ਅਫਸਰਸ਼ਾਹੀ ਨੂੰ ਜਿਹੜਾ ਹੈਗਾ ਤਰਜੀਹ ਦਿੰਦੇ ਰਹੇ। ਤੇ ਜਿਹੜਾ ਹੁਣ ਭਗਵੰਤ ਮਾਨ ਹੈ, ਉਹ ਅਫਸਰਾਂ ਨੂੰ ਵੀ ਟੰਗੀ ਜਾਂਦਾ। ਅੱਜ ਸਾਡੇ ਮਾਨਸਾ ਜਿਹੜਾ ਜੇਲ੍ਹ ਦਾ ਸੁਪਰਡੈਂਟ ਸੀ, ਉਹਨੂੰ ਡਿਸਮਿਸ ਕਰਤਾ, ਆ ਸੌਰੀ ਸਸਪੈਂਡ ਕਰਤਾ, ਕਿਉਂਕਿ ਜੋ ਬੰਦਾ ਇੱਕ ਨਜ਼ਰ ਨਾਲ ਦੇਖਦਾ ਹੈ ਸਾਰਿਆਂ ਨੂੰ, ਉਹ ਬੰਦਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦਾ ਹੁੰਦਾ ਹੈ। ਚੰਗੇ ਮਾੜੇ, ਉੱਚੇ ਨੀਵੇਂ, ਵੱਡੇ ਛੋਟੇ, ਇਮਾਨਦਾਰ ਬੇਈਮਾਨ, ਕਿਸੇ ਨੂੰ ਨਹੀਂ ਬਖਸ਼ਦਾ ਜੋ ਬੰਦਾ ਗਲਤ ਕੰਮ ਕਰਦਾ। ਤੇ ਤੁਸੀਂ ਕਿਹਾ ਸੀ ਵੀ ਕਿਹੜੇ ਬਾਗ ਦੀ ਭਗਵੰਤ ਮਾਨ ਤੂੰ ਮੂਲੀ ਹੈ, ਤੇ ਉਹ ਮੂਲਾ ਬਣ ਕੇ ਨਿਕਲਿਆ। ਤੇ ਦੂਜੇ ਪਾਸੇ ਜਿਹੜਾ ਮੁੱਛਾਂ ਨੂੰ ਤਾੜ ਦਿੰਦਾ ਸੀ ਬਿਕਰਮ ਮਜੀਠੀਆ, ਤੇ ਹੁਣ ਭਿੱਜੀ ਬਿੱਲੀ ਵਾਂਗੂ ਬੈਠਾ। ਕਿਉਂ ਵਿਜੀਲੈਂਸ ਵੀ ਇੱਕ ਪੁਲਿਸ ਹੈ, ਉਹ ਠੀਕ ਹੈ ਵੀ ਵਿਦਆਊਟ ਵਰਦੀ ਤੋਂ ਹੈ, ਵਰਦੀ ਤਾਂ ਉਹਨਾਂ ਦੀ ਵੀ ਹੁੰਦੀ ਹੈ, ਲੇਕਿਨ ਜਦੋਂ ਫੜਨ ਆਉਂਦੇ ਹੈ ਉਹ ਯੂਨੀਫਾਰਮ ਨਹੀਂ ਪਾਉਂਦੇ। ਤੇ ਜਿਹੜੇ ਤਰੀਕੇ ਨਾਲ ਜਾਂ ਜਿਹੜੇ ਲਿਹਾਜ਼ੇ ਨਾਲ ਇਹਦਾ ਰਵੱਈਆ ਸੀ, ਘਰੇ ਆਉਣ ਤੇ ਸਾਡੇ ਘਰੇ ਵੜ ਗਏ ਜੀ, ਸਾਡੇ ਆਹ ਹੋ ਗਏ ਜੀ, ਸਾਨੂੰ ਬਿਨਾਂ ਪੁੱਛੇ ਤੋਂ ਅੰਦਰ ਵੜ ਗਏ ਜੀ, ਤੇ ਉਹ ਕਹਿ ਰਹੇ ਆ ਮੇਰੇ ਘਰ ਵਾਲੀ ਗਨੀਵ ਕੌਰ ਨੂੰ ਤੁਸੀਂ ਇਹ ਕਹਿ ਰਹੇ ਹੋ, ਯਾਰ ਭਲੇ ਮਾਨਸ ਬੰਦੇ ਐ, ਸੱਠ ਸੱਠ ਸਾਲ, ਪੰਜਾਹ ਪੰਜਾਹ ਸਾਲ ਦੇ ਜਿਹੜੇ, ਸੌਰੀ ਪੰਜਾਹ ਪੰਜਾਹ ਸਾਲ ਦੇ ਜਿਹੜੇ ਵਿਜੀਲੈਂਸ ਦੇ ਅਫਸਰ ਸੀ ਵੱਡੀ ਉਮਰ ਦੇ, ਤੇ ਉਹ ਕਿਉਂ ਕਿਸੇ ਨੂੰ ਕੁਛ ਹੈ ਜਾਂ ਕੁਛ ਕਰਨਗੇ, ਮਿਸਬਿਹੇਵ ਕਰਨਗੇ? ਤੇ ਪਰਚੇ 'ਚ ਨਾਮ ਤਾਂ ਬੀਬੀ ਗਨੀਵ ਕੌਰ ਦਾ ਵੀ ਹੈ, ਪਰ ਉਹ ਤਰੀਕੇ ਨਾਲ, ਤੌਰ ਤਰੀਕੇ ਨਾਲ ਜਿਹੜੇ ਹੈਗੇ ਫੜਨਗੇ। ਮੇਨ ਉਹਨਾਂ ਨੂੰ ਜਿਹੜਾ ਸੀਗਾ ਬਿਕਰਮ ਮਜੀਠੀਆ ਚਾਹੀਦਾ ਸੀ, ਤੇ ਹੁਣ ਮੰਨੀ ਜਾਂਦਾ ਉਹ ਇੱਕ ਸੌ ਸੱਠ ਕਰੋੜ, ਇਕਾਹਠ ਕਰੋੜ, ਤੇ ਉਹ ਸੱਤ ਦਿਨ ਦਾ ਰਿਮਾਂਡ ਲਿਆ, ਚਿੱਬ ਕੱਢ ਦੇਣਗੇ ਉਹ। ਇਸ ਕਰਕੇ ਜਿਹੜਾ ਹੈਗਾ ਸੀਮਤ ਦਾਇਰੇ ਦੇ ਵਿੱਚ ਤੌਰ ਤਰੀਕੇ ਦੇ ਨਾਲ ਜਿਹੜੀ ਗੱਲ ਕਰਨੀ ਚਾਹੀਦੀ ਹੈ। ਜਿਹੜਾ ਹੰਕਾਰ ਹੈ ਉਹ ਬਹੁਤਾ ਚਿਰ ਨਹੀਂ ਚੱਲਦਾ। ਤੁਸੀਂ ਲੋਕਾਂ ਨੂੰ ਕੁੱਟਿਆ, ਲੁੱਟਿਆ, ਪੈਸੇ ਇਕੱਠੇ ਕਰੇ ਹੈ, ਮੇ ਨਿਯਮੀਆਂ ਦੇ ਨਾਲ ਜਿਹੜਾ ਹੈਗਾ ਤੁਸੀਂ ਆਪਣਾ ਬੰਦੇ ਭਰਤੀ ਕਰੇ ਹੈ। ਸਾਬਕਾ ਡੀਜੀਪੀ ਉਪਾਧਿਆ ਜਿਹੜੇ ਉਹ ਉਹਦਾ ਹੋਰ ਹੀ ਵਿਚਾਰੇ ਦਾ ਨਾਮ ਹੈ, ਉਹ ਕਹਿ ਰਿਹਾ ਕਿ ਇੱਕ ਪੁਲਿਸ ਅਫਸਰ ਨੂੰ, ਹੌਲਦਾਰ ਨੂੰ ਸੀਆਈਏ ਸਟਾਫ ਦਾ ਇੰਚਾਰਜ ਲਾਇਆ ਹੋਇਆ ਸੀ, ਚਾਰ ਚਾਰ ਤਰੱਕੀਆਂ ਦੇਤੀਆਂ, ਤੇ ਚਾਰ ਤਰੱਕੀਆਂ ਤਾਂ ਬੰਦੇ ਨੂੰ ਸਾਰੀ ਉਮਰ ਦੇ ਵਿੱਚ ਨਹੀਂ ਮਿਲਦੀਆਂ, ਤੁਹਾਡੇ ਲਾਏ ਵੇ ਸੀ।
ਹੁਣ ਜਿਹੜਾ ਹੌਲਦਾਰ ਨੂੰ ਲਾਈ ਬੈਠੇ ਤੁਸੀਂ ਸੀਆਈਏ ਸਟਾਫ ਦਾ ਇੰਚਾਰਜ, ਓਆਰਪੀ ਰੈਂਕ ਦੇ ਕੇ ਫਿਰ ਉਹਨਾਂ ਨੂੰ ਦੋ ਨੰਬਰ ਦੇ ਵਿੱਚ ਤਰੱਕੀਆਂ ਦਿੱਤੀਆਂ, ਤੇ ਫਿਰ ਉਹ ਬੰਦੇ ਦੀ ਮਾਨਸਿਕਤਾ ਕੀ ਹੈ ਤੇ ਕੀ ਉਹ ਕਿਸੇ ਨੂੰ ਇਨਸਾਫ ਕਰੂਗਾ? ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਜਿਹਦੀ ਪਦਵੀ ਹੈ ਜਿੱਥੇ ਉਹਨੂੰ ਬਣਦੀ ਹੈ, ਉਹਨੂੰ ਜੇ ਉਹਦਾ ਆਪਾਂ ਹੱਕ ਖਾਂਦੇ ਆ ਤਾਂ ਦੇਖੋ ਫਿਰ ਮਾੜੀ ਗੱਲ ਹੈ। ਜਿਹੜੀ ਪਦਵੀ ਹੈ ਕੁਦਰਤੀ ਨੈਚੁਰਲੀ ਹੈ, ਜੋ ਨਿਯਮਾਂ ਦੇ ਮੁਤਾਬਕ ਉਹ ਉਹਨੂੰ ਉਹਨੂੰ ਮਿਲਣੀ ਚਾਹੀਦੀ ਹੈ। ਤੇ ਬੜੇ ਤੁਸੀਂ ਜਿਹੜੇ ਹੈਗੇ ਹੱਕ ਖਾਧੇ ਲੋਕਾਂ ਦੇ ਤੇ ਆ ਭੁਗਤਣੀਆਂ ਪੈ ਰਹੀਆਂ। ਠੀਕ ਹੈ, ਚਾਰ ਸੌ ਪੰਜ ਸੌ ਚਾਲੀ ਕਰੋੜ ਦੀ ਜਿਹੜੀ ਡਰੱਗਸ ਵੇਚ ਕੇ ਬਣਾ ਲਏ, ਹੋਰ ਇੱਧਰੋਂ ਉੱਧਰੋਂ ਰੈਵਨਿਊ ਚੋਂ ਇਕੱਠੇ ਕਰ ਲਏ, ਹੋਰ ਮਤਲਬ ਜੋ ਪਹਿਲਾਂ ਸੀਗੇ ਜਾਂ ਹੁਣ ਸੀਗੇ, ਤਾਂ ਇਹਨਾਂ ਪੈਸਿਆਂ ਨੇ ਨਾਲ ਨਹੀਂ ਜਾਣਾ। ਹੁਣ ਪੰਜ ਸੱਤ ਮਹੀਨੇ ਜਿਹੜੇ ਹੈਗੇ ਜੇਲ੍ਹ ਚ ਲਾਉਣੇ ਪੈਣੇ ਆ, ਫਿਰ ਟਰਾਇਲ ਚੱਲਣਾ ਹੈ, ਮਾਨਸਿਕ ਤੌਰ ਤੇ ਬੰਦਾ ਅਪਸੈਟ ਹੋ ਜਾਂਦਾ ਹੈ, ਆਪਦੇ ਬੱਚਿਆਂ ਤੋਂ ਦੂਰ ਹੋ ਜਾਂਦਾ ਹੈ। ਇਸ ਕਰਕੇ ਜਿਹੜਾ ਹੈਗਾ ਪੈਸਾ ਨਾਲ ਨਾ ਆਇਆ ਨਾ ਨਾਲ ਜਾਣਾ, ਪਰ ਜਿਹੜਾ ਤੁਹਾਡਾ ਕਿਰਦਾਰ ਸੀ ਉਹ ਲੋਕਾਂ ਦੇ ਸਾਹਮਣੇ ਸਾਬਤ ਕਰਤਾ। ਹੁਣ ਕੀ ਹੈ, ਜਿਹੜੇ ਇਹ ਚੰਨੀ ਵਰਗੇ ਜਾਂ ਖਹਿਰੇ ਵਰਗੇ ਕਹਿ ਰਹੇ ਸੀ ਕਿ ਚਿੱਟੇ ਦਾ ਵਪਾਰੀ ਹੈ, ਜਾਂ ਸਿੱਧੂ ਵਰਗੇ ਕਹਿ ਰਹੇ ਸੀ, ਵੈਸੇ ਸਿੱਧੂ ਨੇ ਨਹੀਂ ਬਿਆਨ ਦਿੱਤਾ, ਪਰ ਜੱਫੀਆਂ ਉਹ ਵੀ ਪਾਉਂਦਾ ਰਿਹਾ, ਆ ਜਾ ਕਹਿੰਦਾ ਅੱਠ ਅੱਠ ਫੁੱਟ ਦੀ ਚੱਕੀ ਆਪਾਂ ਇਕੱਠੇ ਰਹੇ ਹਾਂ। ਇਹ ਬੰਦੇ ਹੁਣ ਇਕੱਠੇ ਹੋ ਕੇ ਤੁਹਾਡੀ ਬੋਲੀ ਬੋਲ ਰਹੇ ਆ। ਕਿਉਂ? ਕਿਉਂਕਿ ਨਾ ਤਾਂ ਕੋਈ ਕਾਂਗਰਸ ਦੇ ਵਿੱਚ ਦਮ ਰਿਹਾ ਤੇ ਨਾ ਜਿਹੜਾ ਹੈਗਾ ਅਕਾਲੀ ਦਲ ਦੇ ਵਿੱਚ ਦਮ ਰਿਹਾ, ਕਿਉਂਕਿ ਦੋਨੇ ਪਾਰਟੀਆਂ ਫੇਲ ਹੋ ਗਈਆਂ। ਹੁਣ ਤੁਸੀਂ ਇਕੱਠੇ ਹੋ ਕੇ ਇਹਨੂੰ ਖਤਮ ਕਰਨਾ ਚਾਹੁੰਦੇ ਹੋ, ਪਰ ਜਿਹੜੀ ਜਨਤਾ ਹੈ, ਜਿਹੜੀ ਪਬਲਿਕ ਹੈ, ਉਹਦੇ ਜਿਹੜੇ ਹੈਗੇ ਆ ਹੱਥ ਵੱਡੇ ਹੁੰਦੇ ਆ। ਤੇ ਤੁਸੀਂ ਜਦੋਂ ਜਿੱਤ ਜਾਂਦੇ ਹੋ ਫਿਰ ਪ੍ਰੋਟੋਕੋਲ ਨੂੰ ਬਣਾਉਣ ਲੱਗ ਜਾਂਦੇ ਹੋ ਕਿ ਪ੍ਰੋਟੋਕੋਲ ਹੈ ਜੀ, ਹੁਣ ਮੰਤਰੀ ਮਿਲ ਨਹੀਂ ਸਕਦੇ, ਹੁਣ ਮੰਤਰੀ ਆਹ ਕਰ ਰਹੇ ਹੈ, ਉਹੀ ਮੰਤਰੀ ਉਹੀ ਸੰਤਰੀ ਉੱਥੋਂ ਗਿਆ ਹੁੰਦਾ। ਇਸ ਕਰਕੇ ਜਿਹੜਾ ਹੈਗਾ ਇਹ ਜਿਹੜੇ ਬਾਗ ਦੀ ਮੂਲੀ ਕਹਿੰਦੇ ਸੀ ਭਗਵੰਤ ਮਾਨ ਨੂੰ, ਅੱਜ ਭਾਈ ਉਹ ਭਗਵੰਤ ਮਾਨ ਬਾਗ ਦਾ ਮੂਲਾ ਨਿਕਲਿਆ। ਤੇ ਵੱਡੀਆਂ ਮੱਛੀਆਂ ਨੂੰ ਫੜਨਾ ਜਿਗਰਾ ਵੀ ਚਾਹੀਦਾ ਤੇ ਇਹੋ ਜਿਹੇ ਬੰਦਿਆਂ ਨੂੰ ਸਜ਼ਾ ਕਰਾਉਣ ਵਾਸਤੇ ਜਿਹੜੀ ਹੈਗੀ ਹੈ ਜਿਹੜੇ ਸਬੂਤ ਵੀ ਚਾਹੀਦੇ ਹੈ। ਤੇ ਇਹਦੇ ਤੋਂ ਬਾਅਦ ਇਹ ਨਹੀਂ ਪਤਾ ਵੀ ਹੁਣ ਕਿੱਥੇ ਕਿੱਥੇ ਗਾਜ ਡਿੱਗੂਗੀ, ਕਿੱਥੋਂ ਕਿੱਥੋਂ ਪੈਸਾ ਲਿਆ, ਕਿੱਥੇ ਕਿੱਥੇ ਰੱਖਿਆ, ਕਿੱਥੋਂ ਮਾਲ ਲਿਆਂਦਾ, ਕਿਹਦੀਆਂ ਗੱਡੀਆਂ ਵਰਤੀਆਂ, ਕਿੱਥੇ ਗੋਦਾਮ ਬਣਾਏ, ਸਰਕਾਰੀ ਗੱਡੀਆਂ ਦੇ ਵਿੱਚ ਆਉਂਦਾ ਰਿਹਾ। ਜਦੋਂ ਤੁਹਾਡਾ ਡੀਜੀਪੀ ਸਾਬਕਾ ਕਹਿ ਰਿਹਾ ਕਿ ਬੱਤੀਆਂ ਵਾਲੀਆਂ ਗੱਡੀਆਂ ਦੇ ਵਿੱਚ ਮੰਤਰੀਆਂ ਦੇ ਵਿੱਚ ਮਾਲ ਆਉਂਦਾ ਸੀ, ਤੇ ਹੁਣ ਜੇ ਉਦੋਂ ਉਹ ਕੱਲਾ ਰੌਲਾ ਪਾਉਂਦਾ ਪਾਇਆ ਉਹਨੇ, ਇਹ 'ਚ ਕੋਈ ਦੋ ਰਾਏ ਨਹੀਂ, ਤੇ ਕੱਲੇ ਦੀ ਕੋਈ ਫਿਰ ਪੁੱਛ ਪੜਤਾਲ ਨਹੀਂ। ਤੇ ਹੁਣ ਉਹਨੇ ਤਾਂ ਕੱਲ੍ਹ ਕਹਿਤਾ ਵੀ ਹਾਂ ਸਿਮਰਜੀਤ ਆਪਣਾ ਜਿਹੜਾ ਵਿਕਰਮਜੀਤ ਹੈ ਇਹ ਸਪਲਾਈ ਕਰਦਾ ਰਿਹਾ, ਤੇ ਕੱਲ੍ਹ ਉਹ ਸਟੇਟਮੈਂਟ ਵੀ ਦੇ ਕੇ ਆਇਆ ਆਪਦੀ। ਠੀਕ ਹੈ, ਇਹਨਾਂ ਲੋਕਾਂ ਜਿਹੜੇ ਮਾੜੇ ਲੋਕ ਆ ਉਹਨਾਂ ਨੂੰ ਖਤਮ ਕਰਨ ਵਾਸਤੇ, ਉਹਨਾਂ ਨੂੰ ਉਹਨਾਂ ਦੇ ਚਿਹਰੇ ਨੰਗੇ ਕਰਨ ਵਾਸਤੇ ਸਾਡੇ ਜਿਹੜੇ ਭਲੇ ਮਾਨਸ ਲੋਕ ਹੈ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ।
ਇਸ ਕਰਕੇ ਜਿਹੜਾ ਹੈਗਾ ਇਹ ਸਰਕਾਰ ਨੂੰ ਜਿਹੜੇ ਲੋਕ ਹੈ ਬਦਨਾਮ ਕਰ ਰਹੇ ਹੈ। ਟਾਈਮ ਲੱਗਦਾ, ਸਮਾਂ ਲੱਗਦਾ, ਕਿਸੇ ਗੰਦ ਨੂੰ ਸਾਫ਼ ਕਰਨ ਵਾਸਤੇ ਕਈ ਸਾਲ ਲੱਗ ਜਾਂਦੇ। ਆਪਾਂ ਜਿਹੜੇ ਲੋਕ ਹੈ ਉਹ ਸਰਕਾਰ ਨੂੰ ਬਣਾ ਕੇ ਨੱਬੇ ਘੰਟਿਆਂ ਦੇ ਅੰਦਰ ਅੰਦਰ ਕਹਿ ਦਿੰਦੇ ਹੁੰਦੇ ਆ ਵੀ ਭਾਈ ਸਾਡਾ ਆਹ ਕਰੋ ਜਾਂ ਸਾਡਾ ਆਹ ਨਹੀਂ ਕਰਿਆ, ਸਾਡਾ ਆਹ ਨਹੀਂ ਕਰਿਆ। ਕਿਸੇ ਨਿਯਮ ਨੂੰ ਅਪਣਾਉਣਾ, ਕਿਸੇ ਸਿਸਟਮ ਨੂੰ ਸਿਸਟਮ ਦੇ ਵਿੱਚ ਲਿਆਉਣਾ, ਤੇ ਉਹਦੇ ਤੇ ਜਿਹੜਾ ਹੈਗਾ ਟਾਈਮ ਜ਼ਰੂਰ ਲੱਗਦਾ। ਪਰ ਹੁਣ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਵਿਜੀਲੈਂਸ ਦੇ ਗ੍ਰਿਫਤਾਰੀ ਦੇ ਵਿੱਚ ਹੈ ਬਿਕਰਮ ਮਜੀਠੀਆ, ਚੀਕਾਂ ਮਾਰ ਰਿਹਾ, ਹੁਣ ਨਾ ਕੋਈ ਬਿਆਨ ਦੇ ਰਿਹਾ। ਬਾਗ ਦੀ ਮੂਲੀ ਹੈ ਜਾਂ ਮੂਲਾ ਹੈ, ਜਿਹੜਾ ਇਹ ਭਗਵੰਤ ਮਾਨ ਹੈ ਤੁਹਾਡੇ ਵਾਸਤੇ ਇੱਕ ਮੂਲਾ ਬਣ ਕੇ ਸਾਬਤ ਹੋਇਆ। ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਇਸ ਮਾਧਿਅਮ ਰਾਹੀਂ ਕਿ ਇਹ ਜਿੰਨੇ ਹੈਗੇ ਨਾ ਚੋਰ ਚੱਪੇ, ਕਰਪਸ਼ਨ ਕੀਤੀ ਹੈ, ਨਸ਼ੇ ਵੇਚੇ ਹੈ, ਸਾਰਿਆਂ ਨੂੰ ਫੜ ਕੇ ਅੰਦਰ ਦੇ ਦੇ। ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਆਉਣ ਵਾਲੀ ਜਿਹੜੀ ਜਵਾਨੀ ਹੈ, ਤੁਹਾਡੇ ਵਾਸਤੇ ਇੱਕ ਬਹੁਤ ਵੱਡਾ ਬਹੁਤ ਵੱਡਾ ਇੱਕ ਯੋਗਦਾਨ ਹੋਵੇਗਾ। ਤੁਹਾਡਾ ਯੋਗਦਾਨ ਹੋਵੇਗਾ ਉਹਨਾਂ ਲੋਕਾਂ ਵਾਸਤੇ, ਤੁਹਾਡੇ ਵਾਸਤੇ ਉਹਨਾਂ ਦਾ ਇੱਕ ਅਸ਼ੀਰਵਾਦ ਹੋਵੇਗਾ। ਉਮੀਦ ਕਰਦੇ ਹਾਂ ਕਿ ਸਰਕਾਰ ਹੈ ਜਿਹੜੀ ਸਾਡੀ ਇਮਾਨਦਾਰੀ ਦੇ ਨਾਲ ਇਹਨਾਂ ਜਿਹੜੇ ਹੈਗੇ ਚੋਰਾਂ ਨੂੰ ਫੜੂਗੀ। ਤੇ ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਕਿਉਂ ਕਈ ਅਫਸਰ ਸਾਡੇ ਰਿਟਾਇਰਮੈਂਟ ਦੇ ਨੇੜੇ ਹੈ, ਵੀ ਆਹੀ ਦੋ ਚਾਰ ਸਾਲ ਤੁਹਾਡੇ ਰਹਿੰਦੇ ਆ, ਇਮਾਨਦਾਰੀ ਨਾਲ ਕੰਮ ਕਰ ਲਓ, ਲੋਕ ਤੁਹਾਨੂੰ ਯਾਦ ਰੱਖਣਗੇ। ਜਿਹੜੇ ਪਲਾਟ ਲੈ ਲਏ, ਜ਼ਮੀਨਾਂ ਲੈ ਲਈਆਂ ਜਾਂ ਕੁਝ ਹੋਰ ਲੈ ਲਿਆ, ਨਾ ਲੋਕਾਂ ਨੇ ਵੇਖਣਾ, ਨਾ ਇਹਨਾਂ ਨੇ ਨਾਲ ਜਾਣਾ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।